pb32 Nawanshahr ਦੇਖ ਰਹੇ ਹੋ। 52 ਸ਼ਕਤੀ ਪੀਠਾਂ ਵਿੱਚੋਂ ਇੱਕ ਸ਼ਕਤੀ ਪੀਠ mata naina Devi, ਜ਼ਿਲ੍ਹਾ ਬਿਲਾਸਪੁਰ, ਹਿਮਾਚਲ ਪ੍ਰਦੇਸ਼, ਜਿੱਥੇ ਕਿ ਮਾਤਾ ਸਤੀ ਦੇ ਨੈਣ ਗਿਰੇ ਸਨ। ਇੱਥੇ ਮਾਤਾ ਦਾ ਬੜਾ ਮਨਮੋਹਕ ਮੰਦਿਰ ਹੈ। ਸਾਵਣ ਦੇ ਮਹੀਨੇ ਮਾਤਾ ਦੇ ਚਾਲਿਆਂ ਵਿੱਚ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਭਗਤ ਜਨ ਮੱਥਾ ਟੇਕਣ ਲਈ ਪਹੁੰਚਦੇ ਹਨ। ਲੱਖਾਂ ਦੀ ਗਿਣਤੀ ਵਿੱਚ ਅੱਜ ਭਗਤਾਂ ਨੂੰ ਹਿਮਾਚਲ ਸਰਕਾਰ ਅਤੇ ਮੰਦਿਰ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਸੁੱਖ ਸਹੂਲਤ ਦਿੱਤੀ ਜਾਂਦੀ ਹੈ। ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਰਜਿਸਟ੍ਰੇਸ਼ਨ ਵੱਲੋਂ ਇੱਕ ਮੈਡੀਕਲ ਕੈਂਪ ਹਰ ਸਾਲ ਆਯੋਜਿਤ ਕੀਤਾ ਜਾਂਦਾ ਹੈ। ਇਸ ਵਾਰ 48ਵਾਂ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਵੱਖਰੇ ਵੱਖਰੇ ਸ਼ਹਿਰਾਂ ਵਿੱਚੋਂ ਆਏ ਸ਼ਰਧਾਲੂਆਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਇਸ ਮੈਡੀਕਲ ਕੈਂਪ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਕਈ ਡਾਕਟਰ ਸੇਵਾ ਨਿਭਾ ਰਹੇ ਹਨ। ਮਾਤਾ ਦੇ ਭਵਨ ਨੂੰ ਸ਼ਰਧਾਲੂਆਂ ਵੱਲੋਂ ਸੁੰਦਰ-ਸੁੰਦਰ ਫੁੱਲਾਂ ਨਾਲ ਸਜਾਇਆ ਗਿਆ ਹੈ। ਰਾਤ ਤੋਂ ਹੀ ਮਾਤਾ ਦੇ ਭਗਤਾਂ ਦਾ ਮਾਤਾ ਦੇ ਦਰਬਾਰ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ ਹੈ। ਮਾਤਾ ਦੇ ਭਗਤ ਕਈ ਘੰਟੇ ਲਾਈਨ ਵਿੱਚ ਲੱਗ ਕੇ ਦਰਸ਼ਨ ਕਰਦੇ ਹਨ ਅਤੇ ਕਈ ਮਾਤਾ ਦੇ ਭਗਤ ਪੈਦਲ ਚੱਲ ਕੇ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਦੇ ਦਰਸ਼ਨ ਕਰਨ ਪਹੁੰਚਦੇ ਹਨ। ਦਿਖਾਉਂਦੇ ਹਾਂ ਤੁਹਾਨੂੰ ਮੰਦਿਰ ਦੇ ਪੰਡਿਤ ਨਾਲ, ਡਾਕਟਰ ਨਾਲ ਤੇ ਹੋਰਨਾਂ ਨਾਲ ਹੋਈ ਗੱਲਬਾਤ।
पंडित जी, क्या नाम है आपका?
उमेश गौतम।
पंडित जी, यहाँ का क्या इतिहास है?
यहाँ सती पार्वती के नैन गिरे हैं। जहाँ जहाँ सती पार्वती आगे वहाँ पर सिद्ध पीठ बने हैं। पूरे भारतवर्ष में 51 52 सिद्ध पीठ है।
सावन महीने में जो चाले जाते हैं, इसका क्या महत्व होता है?
सावन महीना हरा भरा है। सावन महीने में लोग, जो पंजाब के किसान लोग हैं या गांवों के लोग हैं, वो अपनी जीरी की फसल बीज के फ्री होते हैं। फिर जब उनकी कणक की फसल आती है, उसका जो दसवां हिस्सा होता है, वो यहाँ चढ़ाने आते हैं। माता जी से प्रार्थना करते हैं, हमारी फसल अच्छी हो। ये इसने एक मेले का रूप धारण कर लिया है। अब इनको नवरात्रि, ये चाला है, नवरात्रि नहीं है। नवरात्रि दो ही आते हैं, एक चैत्र मास का, एक अश्विन मास का। चैत्र मास का मार्च महीने में, अश्विन मास का जब दशहरा होता है उन दिनों में। इसको चाला कहा जाता है। नवरात्रि तो नहीं है ये।
कहाँ कहाँ से संगत आती है?
पूरे भारत वर्ष, पूरे पंजाब से ज़्यादा आती है। पंजाब, हिमाचल, हरियाणा, दिल्ली, पूरे पूरे भारतवर्ष से संगत आती है।
और संगत के ठहरने के लिए क्या अरेंजमेंट किया जाता है मंदिर कमेटी से और सरकार की तरफ से?
यहाँ मंदिर की धर्मशालाएं भी है और प्राइवेट रूम भी है। जो जिसको जैसा अच्छा लगता है, वो ले लेता है।
ये कितने दिन चलेगा मेला?
ये 10 दिन चलेगा, 5 से लेके 14 तक।
और क्या कहना चाहते हो जो भक्तजन माथा टेकने के लिए आए?
माता जी से लोग तो मांगने आते हैं, माता देने वाली है, भक्त मांगने वाले हैं। जब उनकी मनोकामनाएं पूरी होती हैं तो वो परिवार से यहाँ दर्शन करने आते हैं। माता से तो वो तो देने वाली है, जो जो मांगो मिलता है।
Sir?
ਮੇਰਾ doctor Varun Attri, MBBS, fellowship in critical care.
Mata Naina Devi first ਨਵਰਾਤੇ ਵਿੱਚ ਕੈਂਪ ਲਗਾਇਆ ਔਰ ਇਹ ਕਿੰਨਵਾਂ ਕੈਂਪ ਆ ਤੇ ਕਦੋਂ ਤੋਂ ਸਟਾਰਟਿੰਗ ਹੋਈ ਹੈ?
ਇਹ ਆਪਣਾ 48ਵਾਂ ਕੈਂਪ ਹੈ ਤੇ ਇਹ ਆਪਣਾ ਅਸ਼ਟਮੀ ਤੱਕ ਚੱਲਦਾ ਹੈ ਤੇ ਫ੍ਰੀ ਕੈਂਪ ਹੈ, ਲਾਈ ਰਹੇ ਹਾਂ ਅਸੀਂ।
ਇਹ 'ਚ ਕੀ ਕੀ ਸੁਵਿਧਾਵਾਂ ਦਿੰਦੇ ਹੋ ਤੁਸੀਂ?
ਨਾਰਮਲ ਆਪਣੀ ਫਸਟ ਏਡ सुविधा है और बाकी कोई अगर मेजर केस है वो हम सरकारी भेजते हैं। बाकी एम्बुलेंस सर्विसेज हैं हमारे पास।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਕੈਂਪ ਦੇ ਵਿੱਚ?
ਨਾਰਮਲੀ ਤਾਂ ਕੋਲਡ ਕਫ ਦੇ ਹੈ, ਜਿਹੜੇ ਵੈਦਰ ਚੇਂਜ ਹੁੰਦਾ ਹੈ ਉਹਦੇ ਹਿਸਾਬ ਨਾਲ। ਬਾਕੀ ਜਿਹੜੇ ਨੰਗੇ ਪੈਰ ਤੁਰ ਕੇ ਆ ਰਹੇ ਹੈ, ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ, ਐਬਰੇਸ਼ਨਸ ਹੁੰਦੀਆਂ, ਉੱਦਾਂ ਦੇ ਕੇਸਿਸ ਹੁੰਦੇ ਆ। ਬਾਕੀ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾਤਰ।
ਇਹ ਕਿੰਨੇ ਡਾਕਟਰ ਉਰੇ ਡਿਊਟੀ ਨਿਭਾਉਂਦੇ ਨੇ ਜਿਹੜੇ ਤੁਹਾਡੇ ਨਾਲ ਨੇ?
ਕਿੰਨੇ ਸ਼ਿਫਟਸ ਹੁੰਦੀ ਹੈ ਇੱਥੇ ਤੇ 10 ਤੋਂ 12 ਡਾਕਟਰਸ ਦੀ ਟੀਮ ਤਾਂ ਹੈ ਹੀ ਹੈ ਆਪਣੀ।
ਤੇ ਕੀ ਕਹਿਣਾ ਚਾਹੁੰਦੇ ਹੋ ਸੇਵਾ ਜਿਹੜੇ ਭਗਤ ਜਨ ਇੱਥੇ ਮੱਥਾ ਟੇਕਣ ਆ ਰਹੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਰੱਖਣ?
ਇੱਕ ਤਾਂ ਨਾਰਮਲੀ ਆਪਣਾ ਵੈਦਰ ਦੇ ਹਿਸਾਬ ਨਾਲ ਥੋੜ੍ਹਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ, ਸਾਡੇ ਕੋਲ ਲੈ ਕੇ ਜਾਣ, ਠੀਕ ਹੈ। ਬਾਕੀ ਥੋੜ੍ਹਾ ਜਿਹਾ ਪਾਣੀ ਤੋਂ ਬਚ ਕੇ, ਨਾਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ, ਉਹਦੇ ਕਰਕੇ ਡਾਇਰੀਆ ਅੱਜ ਕੱਲ੍ਹ ਫੈਲ ਰਿਹਾ, ਤਾਂ ਉਹ ਥੋੜ੍ਹਾ ਜਿਹਾ ਪ੍ਰੀਕੋਸ਼ਨ ਉਹ ਲੈਣਾ ਹੈ। ਬਾਕੀ ਤਾਂ ਕੋਈ ਦਿੱਕਤ ਨਹੀਂ ਹੈ, ਬਾਕੀ ਮੈਡੀਸਿਨਸ ਹੈ ਅਵੇਲੇਬਲ, ਬਾਕੀ ਅਸੀਂ ਦੇਖ ਲਾਂਗੇ।
ਜੇ ਕੋਈ ਕ੍ਰਿਟੀਕਲ ਕੇਸ ਆਉਂਦਾ ਤਾਂ ਉਹਨੂੰ ਕਿਸ ਤਰ੍ਹਾਂ ਤੁਸੀਂ ਕਿੱਥੇ ਪਹੁੰਚਾਉਂਦੇ ਹੋ?
ਨੀਅਰ ਡਿਸਪੈਂਸਰੀ ਜੋ ਵੀ ਆਪਾਂ ਉੱਥੇ ਭੇਜ ਦਿੰਦੇ ਹਾਂ। ਬਾਕੀ ਐਂਬੂਲੈਂਸ ਸਰਵਿਸਿਜ਼ ਤਾਂ ਹੈ ਹੀ ਹੈ। ਫਸਟ ਏਡ ਆਪਾਂ ਦੇ ਹੀ ਦਿੰਦੇ ਹਾਂ ਕਿ ਉਸ ਟਾਈਮ ਜਿਹੜਾ ਇੱਕ ਵਿੰਡੋ ਪੀਰੀਅਡ ਹੁੰਦਾ ਹੈ, ਉਹ ਆਪਾਂ ਕਵਰ ਕਰ ਲਈਏ ਕਿ ਪੇਸ਼ੈਂਟ ਸੇਵ ਹੋ ਜੇ।
ਤੇ ਮੰਦਰ ਪ੍ਰਸ਼ਾਸਨ ਵੱਲੋਂ ਕੀ ਇੱਥੇ ਸੇਵਾ ਨਿਭਾਈ ਜਾਂਦੀ ਹੈ ਤੁਹਾਡੇ ਨਾਲ?
ਹਾਂਜੀ।
ਮੇਰਾ ਨਾਮ ਸਤੀਸ਼ ਕੁਮਾਰ ਡੀਸੀ ਜੀ।
ਸਤੀਸ਼ ਕੁਮਾਰ ਜੀ, ਤੁਸੀਂ ਮੈਡੀਕਲ ਕੈਂਪ 'ਚ ਕਿਸ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋ?
ਮੇਰਾ ਸਮਰਾਲਾ ਐਂਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ। ਮੈਂ ਸਾਉਣ ਦੇ ਨਵਰਾਤਰਿਆਂ ਦੇ ਵਿੱਚ ਮੈਂ 10 ਦਿਨ ਇੱਥੇ ਮਹਾਮਾਈ ਦੇ ਐਂਬੂਲੈਂਸ ਦੀ ਸੇਵਾ ਨਿਭਾਉਂਦਾ ਜੀ।
ਤੇ ਕਿੰਨੇ ਟਾਈਮ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਜੀ 14 ਸਾਲ ਹੋ ਗਏ ਜੀ।
ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪੀਟਲ ਲੈ ਕੇ ਜਾਂਦੇ ਹੋ?
ਸਾਡੇ ਜੀ ਨੀਚੇ ਕਮੰਡਲ ਹਸਪੀਟਲ ਆ ਜੀ। ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਆ, ਉਹਨੂੰ ਕਮੰਡਲ ਹਸਪੀਟਲ ਛੱਡ ਕੇ ਆਉਂਦੇ ਆ ਜੀ।
ਇਹ ਸੇਵਾ 'ਚ ਕੋਈ ਪੈਸੇ ਵੀ ਲਏ ਜਾਂਦੇ?
ਨਹੀਂ, ਬਿਲਕੁਲ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ ਲਿਆ, ਕੋਈ ਆਕਸੀਜਨ ਦਾ ਪੈਸਾ ਨਹੀਂ, ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ।
ਤੇ ਫਿਰ ਤੁਹਾਡੀ 8 9 ਰਾਤ ਤੱਕ ਰਹਿੰਦੀ ਹੈ ਕਿੰਨੇ?
ਅਸੀਂ 10 ਦਿਨ ਲਾ ਕੇ ਜਾਂਦੇ ਹਾਂ ਜੀ ਪੂਰੇ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜੇ ਸਭ ਭਗਤ ਆ ਰਹੇ ਨੇ ਉਰੇ?
ਬਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ।